ਸਮਾਣਾ ਪਟਿਆਲਾ ਰੋਡ ਤੇ ਸਥਿਤ ਪਿੰਡ ਢਕੜੱਬਾ ਤੋਂ ਇੱਕ ਪੁਲਿਸ ਮੁਲਾਜ਼ਮ ਲਾਪਤਾ ਸੀ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਪੰਜਾਬ ਪੁਲਿਸ ਦਾ ਜਵਾਨ ਸਤਿੰਦਰ ਸਿੰਘ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੁਹਾਲੀ ਤੋਂ ਆਪਣੀ ਕਾਰ ਤੇ ਸਵਾਰ ਹੋ ਕੇ ਆਪਣੇ ਪਿੰਡ ਡੇਰਾ ਕੋਟਲਾ ਨਸਰੂ ਆ ਰਿਹਾ ਸੀ ਅਤੇ ਉਸ ਦੀ ਕਾਰ ਢਕੜੱਬਾ ਦੇ ਬੱਸ ਅੱਡੇ ਤੋਂ ਮਿਲੀ ਹੈ। ਇਸ ਸੰਬੰਧੀ ਪੁਲਿਸ ਉਪ ਕਪਤਾਨ ਸਮਾਣਾ ਫਤਿਹ ਸਿੰਘ ਬਰਾੜ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਪੁਲਿਸ ਮੁਲਾਜ਼ਮ ਸਤਵਿੰਦਰ ਸਿੰਘ, ਜੋ ਕਿ ਬਤੌਰ ਗਨਮੈਨ ਦੇ ਵਜੋਂ ਮੁਹਾਲੀ ਡਿਊਟੀ ਕਰਦਾ ਸੀ, ਜਿਸ ਦੀ ਕਿ ਕਾਲੇ ਰੰਗ ਦੀ ਗੱਡੀ ਚੌਂਕੀ ਡਕਾਲਾ ਇਲਾਕੇ ਤੋਂ ਬਰਾਮਦ ਹੋਈ ਹੈ ਅਤੇ ਉਹਨਾਂ ਆਖਿਆ ਕਿ ਪੁਲਿਸ ਦੇ ਵੱਲੋਂ ਲਗਾਤਾਰ ਉਸ ਦੀ ਭਾਲ ਕੀਤੀ ਜਾ ਰਹੀ ਹੈ। ਉਹਨਾਂ ਆਖਿਆ ਕਿ ਗੱਡੀ ਦੇ ਵਿੱਚੋਂ ਉਸ ਦਾ ਪਰਸ ਵੀ ਬਰਾਮਦ ਕੀਤਾ ਗਿਆ ਹੈ। ਇਸ ਦੇ ਨਾਲ ਹੀ ਗੱਡੀ ਦੇ ਵਿੱਚੋਂ ਖੂਨ ਦੇ ਕਤਰੇ ਵੀ ਵੇਖੇ ਗਏ ਨੇ। ਉਹਨਾਂ ਆਖਿਆ ਕਿ ਜਿਸ ਦੇ ਵੱਲੋਂ ਕਿ ਆਪਣੀ ਪਤਨੀ ਦੇ ਨਾਲ ਫੋਨ ਤੇ ਗੱਲ ਕੀਤੀ ਗਈ ਸੀ ਅਤੇ ਆਪਣੀ ਲੋਕੇਸ਼ਨ ਵੀ ਉਸ ਨੂੰ ਭੇਜੀ ਗਈ ਸੀ ਅਤੇ ਉਸ ਤੋਂ ਕੁਝ ਸਮੇਂ ਬਾਅਦ ਹੀ ਉਸ ਦਾ ਫੋਨ ਬੰਦ ਹੋ ਗਿਆ ਅਤੇ ਉਸ ਤੋਂ ਬਾਅਦ ਹੀ ਉਸ ਦੇ ਪਰਿਵਾਰਕ ਮੈਂਬਰ ਘਬਰਾਏ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਆਖਿਆ ਹੈ ਕਿ ਸਮਾਣਾ ਪਟਿਆਲਾ ਰੋਡ ਤੇ ਇਸ ਤਰ੍ਹਾਂ ਮੁਲਾਜ਼ਮ ਦੀ ਗੱਡੀ ਦਾ ਮਿਲਣਾ ਇੱਕ ਵੱਡੀ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ।
ਇਹ ਜੀ ਸਾਡਾ ਮੇਰਾ ਭਾਂਜਾ ਸੀ ਜੀ, ਇਹ ਮੁਹਾਲੀ ਕੰਮ ਹਾਂ, ਪੁਲਿਸ ਦੀ ਨੌਕਰੀ।
ਜੌਬ ਕਰ ਰਹੇ? ਪੰਜਾਬ ਪੁਲਿਸ?
ਪੰਜਾਬ ਪੁਲਿਸ 2016 ਦਾ ਭਰਤੀ ਹੈ।
ਠੀਕ ਹੈ।
ਇਹ ਮਤਲਬ ਹਫ਼ਤੇ ਬਾਅਦ ਜਿਵੇਂ ਆਉਂਦਾ ਸੀ ਇੱਕ ਦੋ ਦਿਨ ਘਰ, ਇਦਾਂ ਹੀ ਆ ਰਿਹਾ ਸੀ ਤੇ ਫਿਰ ਇਹਦੀ ਚੱਲਣ ਲੱਗਿਆ ਵੀ ਇਹਦੀ ਮਿਸਿਸ ਨਾਲ ਗੱਲ ਹੋਈ, ਮੈਂ ਆਉਣ ਡਿਆ ਅੱਜ। ਫਿਰ ਉਹ ਮਿਸਿਸ ਨੇ ਫੋਨ ਕੀਤਾ 10 ਕੁ ਵਜੇ, ਕਹਿੰਦਾ ਮੈਂ ਰਾਜਪੁਰੇ ਆ ਗਿਆ। ਫਿਰ ਉਹ ਉਡੀਕ ਹੀ ਰਹੀ ਸੀ। ਉਹ ਮੁੜ ਕੇ ਫੋਨ ਉਹਨੇ ਫਿਰ ਦੁਬਾਰਾ ਲਾਇਆ, ਫੋਨ ਬੰਦ ਹੋ ਗਿਆ। ਉਹਨੇ ਕਿਹਾ ਚਲੋ ਬੰਦ ਹੋ ਗਿਆ ਨਾ, ਉਹਨੇ 12 ਵਜੇ ਤੱਕ ਉਡੀਕਦੀ ਰਹੀ। ਉਹਨੇ ਕਿਹਾ ਫੋਨ ਬੰਦ ਹੋ ਗਿਆ ਵੀ ਆਇਆ ਵੀ ਨਹੀਂ। ਫਿਰ ਉਹਨੇ ਦੂਜੇ ਜੀਆਂ ਉਠਾਇਆ, ਸਾਨੂੰ ਵੀ ਫੋਨ ਕੀਤਾ ਜੀ। ਫਿਰ ਅਸੀਂ ਜਦੋਂ ਆਏ 1 ਵਜੇ ਇੱਥੇ, ਅਸੀਂ ਆਖਿਆ ਚੱਲ ਦੇਖਦੇ ਹਾਂ ਪਟਿਆਲੇ ਨੂੰ, ਤੇ ਉਹ ਰਸਤੇ ਫਿਰ ਗੱਡੀ ਖੜੀ ਦੇਖੀ ਗਈ। ਗੱਡੀ ਜਦੋਂ ਖੋਲ੍ਹੀ, ਗੱਡੀ ਖੁੱਲ੍ਹੀ ਹੋਈ ਸੀ ਤੇ ਵੇਖਿਆ ਉਹ ਆਪਣਾ ਸਤਿੰਦਰ ਜਿਹੜਾ ਸਾਡਾ ਭਾਂਜਾ ਜੀ ਮੁਲਾਜ਼ਮ, ਉਹ ਹੈ ਨਹੀਂ ਸੀ। ਉਹ ਵੇਖਿਆ ਵਿੱਚ ਖੂਨ ਦੇ ਨਿਸ਼ਾਨ ਬਹੁਤ ਪਏ ਸਨ ਕਾਫੀ। ਫਿਰ ਸਾਨੂੰ ਤਾਂ ਬਹੁਤ ਸ਼ੱਕ ਹੋ ਗਿਆ ਜੀ ਵੀ ਇਹ ਤੇ ਕੋਈ ਘਟਨਾ ਵਾਪਰ ਗਈ ਹੈ। ਫਿਰ ਉਸ ਟਾਈਮ ਪੁਲਿਸ ਨੂੰ ਫੋਨ ਕੀਤਾ, ਪੁਲਿਸ ਵੀ ਚਲੋ ਆ ਗਈ ਰਾਤ 1 ਵਜੇ 2 ਵਜੇ ਦਾ ਟਾਈਮ। ਫਿਰ ਅਸੀਂ ਦੇਖਿਆ ਜੀ ਉਰਾਂ ਪਰਾਂ ਸਾਰੇ ਕਿਤੇ ਸਾਨੂੰ ਮਿਲਿਆ ਨਹੀਂ ਜੀ ਉਹ।
ਠੀਕ ਹੈ।
ਵਿੱਚ ਫੋਨ ਵੀ ਨਹੀਂ ਸੀ ਹੈਗਾ, ਪਰਸ ਸੀ, ਪਰਸ ਵਿੱਚ ਹੈਗਾ ਜੀ 50 ਰੁਪਈਆ ਨੂੰ ਵਿੱਚ ਸੀ।
ਜਾਂ ਨਹੀਂ?
ਖੂਨ ਵਿੱਚ, ਹਾਂ ਜੀ, ਦੇਖਿਆ ਜੀ ਆਪ ਵੀ ਕਾਫੀ ਖੂਨ ਸੀ ਜੀ ਵਿੱਚ। ਨਹੀਂ, ਕੈਸ਼ ਨਹੀਂ ਸੀ ਹੈਗਾ, ਹੋ ਵੀ ਸਕਦਾ ਜੀ ਉਹਦੇ ਪਰਸ 'ਚ ਹੋਵੇ ਕੋਈ।
ਦੇ ਲਾਪਤਾ ਹੈ ਬੀਤੀ ਰਾਤ ਤੋਂ। ਉਹਦਾ ਕੀ ਨਾਮ ਸੀ, ਕਿੱਥੇ ਮਤਲਬ ਡਿਊਟੀ ਸੀ, ਕਿੱਥੇ ਰਹਿਣ ਵਾਲਾ ਸੀ?
ਇਹ ਜੀ ਸੀਨੀਅਰ ਕਾਂਸਟੇਬਲ ਸਤਿੰਦਰ ਸਿੰਘ ਚੀਮਾ ਹੈਗਾ। ਇਹ ਮੁੰਡਾ ਬਤੌਰ ਗਨਮੈਨ ਚੱਲਦਾ ਸੀ ਤੇ ਮੁਹਾਲੀ ਜ਼ਿਲ੍ਹੇ ਵਿਖੇ ਡਿਊਟੀ ਨਿਭਾ ਰਿਹਾ ਸੀ। ਇਹ ਰਹਿਣ ਵਾਲਾ ਸਮਾਣੇ ਦਾ ਹੈ। ਇਸ ਦੀ ਸਾਨੂੰ ਗੱਡੀ ਹੈਗੀ ਹੈ ਕਾਲੇ ਰੰਗ ਦੀ ਬਲੈਕ ਕੀਆ, ਉਹ ਸਾਨੂੰ ਲਾਪਤਾ ਬਰਾਮਦ ਹੋਈ ਹੈ ਚੌਂਕੀ ਡਕਾਲਾ ਦੇ ਏਰੀਆ ਵਿੱਚ। ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ, ਇਹ ਪਤਾ ਕੀਤਾ ਵੀ ਇਹ ਧਰੇੜੀ ਜੱਟਾ ਜਿਹੜਾ ਟੋਲ ਪਲਾਜ਼ਾ ਹੈ, 10:30 ਰਾਤ ਦਾ ਸਮਾਂ ਹੋਏਗਾ ਤਦ ਇਹ ਕ੍ਰੋਸ ਕੀਤਾ, ਤਦ ਇਹ ਇਕੱਲਾ ਸੀ ਅਤੇ ਇਹਦਾ ਕੁਛ ਲਗਭਗ 11:30 ਵਜੇ ਜਾ ਕੇ ਫੋਨ ਬੰਦ ਹੋ ਗਿਆ ਅਤੇ ਉੱਥੇ ਗੱਡੀ ਲਾਪਤਾ ਸਾਨੂੰ ਜਿਹੜੀ ਇਨਫੋਰਮੇਸ਼ਨ ਆਈ ਸੀ ਅੱਧੀ ਰਾਤ ਨੂੰ ਸਾਨੂੰ ਮਿਲੀ ਹੈ ਅਤੇ ਅੱਗੇ ਤਹਿਕੀਕਾਤ ਕਰ ਰਹੇ ਇੰਸਪੈਕਟਰ ਪਸਿਆਣਾ ਅਤੇ ਚੌਂਕੀ ਡਕਾਲਾ ਇਹਦੀ ਇਨਵੈਸਟੀਗੇਸ਼ਨ ਲੀਡ ਕਰ ਰਹੇ ਆ ਅਤੇ ਜਲਦੀ ਜਿਹੜਾ ਵੀ ਕੋਈ ਸੁਰਾਗ ਹੋਊਗਾ, ਤੁਹਾਡੇ ਮਾਧਿਅਮ ਰਾਹੀਂ ਅਸੀਂ ਪਹੁੰਚਾਵਾਂਗੇ ਲੋਕਾਂ ਤੱਕ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।